hoshiarpur ਦੇ ਕਸਬਾ ਮਹਿਲਪੁਰ ਚੌਂਕ 'ਚ ਦੋ ਮੋਟਰਸਾਈਕਲਾਂ ਤੇ 4-5 ਸਵਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਹਮਲਾਵਰਾਂ ਨੇ ਪਹਿਲਾਂ ਤਾਂ ਨੌਜਵਾਨ ਨੂੰ ਚੌਰਾਹੇ ਤੇ ਘੇਰ ਲਿਆ। ਉਹ ਆਪਣੀ ਜਾਨ ਬਚਾਉਂਦਾ ਹੋਇਆ ਭੱਜ ਕੇ ਇੱਕ ਦੁਕਾਨ ਵਿੱਚ ਦਾਖਲ ਹੋਇਆ। ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਉਸ ਦਾ ਪਿੱਛਾ ਕੀਤਾ ਤੇ ਦੁਕਾਨ ਦੇ ਅੰਦਰ ਜਾ ਕੇ ਉਸ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ। ਇੱਕ ਗੋਲੀ ਸੰਨੀ ਭਾਰਦਵਾਜ ਦੀ ਛਾਤੀ ਵਿੱਚ ਲੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮੋਟਰਸਾਈਕਲ ਸਵਾਰ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਣ ਵਿੱਚ ਕਾਮਯਾਬ ਹੋ ਗਏ। ਉਧਰ ਦੂਜੇ ਪਾਸੇ ਥਾਣਾ ਮਹਿਲਪੁਰ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ 6 ਖਾਲੀ ਗੋਲੀਆਂ ਦੇ ਖੋਲ ਬਰਾਮਦ ਕੀਤੇ ਅਤੇ ਉਹਨਾਂ ਦੁਕਾਨਾਂ ਦੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਸਾਨੂੰ ਸ਼ਾਮ ਨੂੰ SHO Mahilpur, district Hoshiarpur 'ਚ ਇਨਫੋਰਮੇਸ਼ਨ ਆਈ ਸੀ ਵੀ ਅੱਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ, ਜਿਹਦੇ 'ਚ ਸੰਦੀਪ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਉਹ ਰਾਹੁਲ ਸੰਧੂ ਨਾਂ ਦਾ ਹੈਗਾ। ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨਪ੍ਰੀਤ ਹੈਗਾ ਹੈ। ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ, ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ। ਬਿਲਕੁਲ ਚੌਂਕ ਤੋਂ ਜਦੋਂ ਆਪਾਂ ਜਾਂਦੇ ਹਾਂ ਹੁਸ਼ਿਆਰਪੁਰ ਸਾਈਡ ਨੂੰ, ਉੱਥੇ ਇਹਦੇ ਗੋਲੀਆਂ ਮਾਰੀਆਂ। ਔਰ ਇਹਨਾਂ ਦਾ ਜਿਹੜਾ ਮੇਨ ਹੈਗਾ, ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਪਰੰਤੂ ਅੱਜ ਜਿਹੜੇ ਆ ਇਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ, ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ, ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੀ ਬਾਂਹ ਦੇ ਵਿੱਚ ਲੱਗ ਕੇ ਤੇ ਅੰਦਰ ਕ੍ਰਾਸ ਹੋਈ ਹੋਈ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ, ਪਰ ਜਿਹੜੀਆਂ ਉਹਦੇ ਗੋਲੀਆਂ, ਦੋ ਗੋਲੀਆਂ ਉਹਦੇ ਬਾਡੀ 'ਚ ਡਾਕਟਰ ਦੱਸ ਰਿਹਾ, ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ, ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ।
ਜਿਹੜੇ ਕਾਤਲ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਉਹਨਾਂ ਦਾ ਪਿਛੋਕੜ ਹੈ?
ਲੋਕਲੀ ਹੈਗੇ ਆ। ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ। ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ।
ਔਰ ਵੈਪਨ ਜਿਹੜੇ ਇਹਨੇ ਯੂਜ਼ ਕੀਤਾ, ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ, ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਦੋ ਬੰਦੇ ਆਇਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਰਲੀਆਂ ਸ਼ਾਪਸ ਤੋਂ ਮਿਲ ਗਈਆਂ, ਉਹ ਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ।
ਸਰ, ਕਿਹਦੇ ਦੀ ਡੈਥ ਹੋਈ, ਉੱਤੇ ਪਹਿਲਾਂ ਵੀ ਕੋਈ FIR ਹੋਇਆ?
ਹਾਂ, FIR ਇਹਨਾਂ ਸਾਰਿਆਂ ਦੀ ਹੈਗੀ ਹੈ।
ਅਪਰਾਧਿਕ ਮਾਮਲੇ ਜਾਂ?
ਹਾਂਜੀ, ਅਪਰਾਧ ਇਹਦੇ ਤੇ ਵੀ, ਸੰਦੀਪ ਤੇ ਵੀ FIR ਦਰਜ ਹੈਗੀ ਹੈ ਔਰ ਉਹਦੇ ਤੇ ਵੀ ਹੈਗੀਆਂ, ਰਾਹੁਲ ਤੇ ਵੀ ਹੈਗੀਆਂ ਔਰ ਏਵਨਪ੍ਰੀਤ ਤੇ ਵੀ ਹੈਗੀਆਂ, ਈਵਨ ਜਲੰਧਰ ਹੈਗੀਆਂ, ਏਵਨਪ੍ਰੀਤ ਤੇ ਜਲੰਧਰ ਵੀ ਹੈਗੀਆਂ, ਐਸਐਸ ਨਗਰ ਵੀ ਹੈਗੀ ਹੈ।
ਸੋ ਕੁੱਟਾਂ ਦੀ ਗੈਂਗ ਵਾਰ ਕਿਹਾ ਜਾ ਸਕਦਾ?
ਗੈਂਗ ਵਾਰ ਨਹੀਂ ਯਾਰ, ਇਹ ਲੋਕਲ ਗਰੁੱਪ ਹੈ, ਇਹ ਕਿਹੜਾ ਗੈਂਗ ਹੈ? ਲੋਕ ਗੈਂਗ ਗੁੰਗ ਨਹੀਂ ਹੈਗੇ।